ਮੇਰੇ ਵੱਡੇ ਬਜ਼ੁਰਗ, ਪਿਆਰੇ ਭਰਾ, ਸਤਿਕਾਰਯੋਗ ਸਾਡੀਆਂ ਮਾਵਾਂ, ਭੈਣਾਂ, ਨੌਜਵਾਨ, ਮੇਰੇ ਨਾਲ ਆਏ ਹੋਏ ਪਾਰਟੀ ਦੇ ਸਤਿਕਾਰਯੋਗ ਲੀਡਰ ਸਾਹਿਬਾਨ, ਵਲੰਟੀਅਰ, ਵਰਕਰ, ਅਹੁਦੇਦਾਰ, ਸਾਡੇ ਇਸ ਹਲਕੇ ਦੇ ਐਮਐਲਏ ਪ੍ਰੋਫੈਸਰ ਬਲਜਿੰਦਰ ਕੌਰ ਜੀ, ਸਾਰੇ ਰਲ ਮਿਲ ਕੇ ਗੁਰੂ ਦੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਦੀ ਜਿਹੜੀ ਇੱਕ ਜੂਨ ਨੂੰ ਚੋਣ ਹੋਣੀ ਹੈ, ਵੋਟਾਂ ਪੈਣੀਆਂ, ਉਹਦੇ ਸਬੰਧ ਵਿੱਚ ਤੁਹਾਨੂੰ ਬੇਨਤੀਆਂ ਕਰਨ ਲਈ ਅਸੀਂ ਸਾਰੇ ਰਲ ਮਿਲ ਕੇ ਤੁਹਾਡੇ ਕੋਲ ਅੱਜ ਇੱਥੇ ਹਾਜ਼ਰ ਹੋਏ ਹਾਂ। ਅੱਜ ਤੋਂ ਦੋ ਸਾਲ ਪਹਿਲਾਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਸਰਕਾਰਾਂ ਲੋਕਾਂ ਵਾਸਤੇ ਹੋਇਆ ਕਰਦੀਆਂ ਭਰਾਓ। ਕੋਈ ਸਮਾਂ ਸੀ ਇੱਕ ਇੱਕ ਘਰ ਦਾ ਸਾਰੇ ਸਾਰੇ ਟੱਬਰ, ਸਾਰੇ ਸਾਰੇ ਰਿਸ਼ਤੇਦਾਰ ਉਹ ਪੰਜਾਬ ਦੇ ਲੋਕ ਐਮਐਲਏ ਬਣਾਉਂਦੇ ਰਹੇ। ਉਹਨਾਂ ਨੇ ਜਦੋਂ ਇਸ ਗੱਲ ਦਾ ਭੇਦ ਪਾ ਲਿਆ ਕਿ ਥੋੜੀਆਂ ਮੋਟੀਆਂ ਲਾਰੇ ਲੱਪਿਆਂ ਨਾਲ ਸਰਕਾਰਾਂ ਬਣਾਉਣੀਆਂ ਸੌਖੀਆਂ, ਉਹ ਫਿਰ ਸਾਰਾ ਸਾਰਾ ਟੱਬਰ ਵਜ਼ੀਰਾਂ ਦਾ ਬਣਨ ਲੱਗ ਗਿਆ। ਤੁਹਾਡੇ ਸਾਹਮਣੇ ਬਾਦਲ ਸਾਹਿਬ ਮੁੱਖ ਮੰਤਰੀ ਬਣ ਜਾਂਦੇ ਸੀ, ਬੇਟੇ ਨੂੰ ਡਿਪਟੀ ਸੀਐਮ ਬਣਾ ਲੈਂਦੇ ਸੀ, ਨਾਲ ਹੀ ਜਵਾਈ ਨੂੰ ਮੰਤਰੀ ਬਣਾ ਲੈਂਦੇ ਸੀ, ਨਾਲ ਹੀ ਮੁੰਡੇ ਦੇ ਸਾਲੇ ਨੂੰ ਮੰਤਰੀ ਬਣਾ ਲੈਂਦੇ ਸੀ, ਨਾਲ ਭਤੀਜੇ ਨੂੰ ਬਣਾ ਲੈਂਦੇ ਸੀ। ਇੱਥੇ ਵੀ ਗੱਲ ਨਹੀਂ ਸੀ, ਬੀਬੀ ਹਰਸਿਮਰਤ ਨੂੰ ਆਪਾਂ ਐਮਪੀ ਬਣਾਉਂਦੇ ਰਹੇ, ਤੂੰ ਕਹਿੰਦੇ ਵੀ ਕਿਹੜਾ ਘਰੇ ਰੋਟੀ ਪਾਣੀ ਕਰਨਾ, ਇਹਨੂੰ ਵੀ ਵਜ਼ੀਰ ਬਣਾ ਲੈਂਦੇ ਸੀ। ਸਾਰਾ ਸਾਰਾ ਟੱਬਰ ਵਜ਼ੀਰਾਂ ਦਾ ਬਣਦਾ ਰਿਹਾ। ਫਿਰ ਪੰਜਾਬ ਨੂੰ ਨਿਆਂ ਨਹੀਂ ਮਿਲ ਸਕਦਾ ਸਤਿਕਾਰਯੋਗ ਭਰਾਓ, ਇਨਸਾਫ ਨਹੀਂ ਮਿਲ ਸਕਦਾ। ਫਿਰ ਉੱਥੇ ਉਹਨਾਂ ਦੇ ਕਾਰੋਬਾਰ ਵੱਡੇ ਹੋਣ ਲੱਗੇ। ਵੀਹ ਸੌ ਬਾਈ ਚ ਪਹਿਲੀ ਅਸੈਂਬਲੀ ਹੈ ਜਿੱਥੇ ਰਿਸ਼ਤੇਦਾਰ ਨੇ ਇਹ ਜਿਹੜੇ ਪਹਿਲਾਂ ਰਾਜਨੀਤਿਕ ਘਰਾਣੇ ਅਖਵਾਉਣ ਲੱਗ ਗਏ ਸੀ, ਸ਼ਾਇਦ ਇਹ ਬਾਦਲ ਕੇ, ਇਹ ਬੇਅੰਤ ਸਿੰਘ ਕੇ, ਇਹ ਬੀਬੀ ਭੱਠਲ ਕੇ, ਇਹ ਕੈਪਟਨ ਅਮਰਿੰਦਰ ਕੇ, ਸ਼ਾਇਦ ਇਹੀ ਲੋਕ ਐਮਐਲਏ ਤੇ ਐਮਪੀ ਬਣ ਸਕਦੇ।
ਵੀਹ ਸੌ ਬਾਈ ਦੀ ਜਿਹੜੀ ਅਸੈਂਬਲੀ ਬਣਾਈ ਪੰਜਾਬ ਦੇ ਲੋਕਾਂ ਨੇ, ਉਹਦੇ 'ਚ ਰਿਸ਼ਤੇਦਾਰ ਨਹੀਂ, ਉਹਦੇ 'ਚ ਤਾਇਆ ਭਤੀਜਾ ਨਹੀਂ, ਉਹਦੇ 'ਚ ਸਾਲਾ ਜੀਜਾ ਨਹੀਂ, ਉਹਦੇ 'ਚ ਕਿਸੇ ਦੇ ਜਵਾਈ ਭਾਈ ਨਹੀਂ, ਉਹਦੇ 'ਚ ਆਮ ਤੁਹਾਡੇ ਚੋਂ ਚੁਣੇ ਹੋਏ ਐਮਐਲਏ ਵੱਖੋ ਵੱਖਰੇ ਹੈ, ਕੋਈ ਇੱਕ ਦੂਸਰੇ ਨਾਲ ਰਿਸ਼ਤੇਦਾਰੀ ਨਹੀਂ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਸਰਕਾਰ ਬਣਾਈ, ਕੋਈ ਚਾਲੀ ਪੰਤਾਲੀ ਸਾਲਾਂ ਦਾ ਉਲਝਿਆ ਹੋਇਆ ਤਾਣਾ ਬਾਣਾ ਸੀ, ਉਹਨੂੰ ਚਲਾਉਣ ਵਾਸਤੇ ਵੱਡੇ ਫੈਸਲੇ ਪੰਜਾਬ ਦੇ ਹਿੱਤ ਵਿੱਚ ਕੀਤੇ ਆ ਭਰਾਓ। ਥੋੜਾ ਸਮਾਂ ਦੋ ਸਾਲ ਹੋਏ ਐ, ਪੰਜਾਂ ਸਾਲਾਂ ਵਾਸਤੇ ਆਪਾਂ ਸਰਕਾਰ ਬਣਾਉਣੇ ਆ। ਪੰਜਾਂ ਸਾਲਾਂ 'ਚ ਬਹੁਤ ਸਾਰੇ ਪੰਜਾਬ ਦੇ ਹਿੱਤ ਵਿੱਚ ਕੰਮ ਹੋਣਗੇ। ਪਹਿਲਾਂ ਜਿਹੜੀ ਇੱਕ ਮੀਟਰ ਲਾਉਣਾ ਹੁੰਦਾ ਸੀ ਨਾ, ਪੁਰਾਣੇ ਜਿਹੜੇ ਲੀਡਰ ਸੀ ਉਹ ਕਹਿੰਦੇ ਸੀ ਪਹਿਲਾਂ ਲੱਤ ਥੱਲੇ ਦੀ ਟੱਪ ਫੇਰ ਆ, ਜਾਂ ਤੂੰ ਦੂਸਰੀ ਪਾਰਟੀ ਜਾਂ ਪਹਿਲਾਂ ਪਰਨਾ ਪਵਾ ਫੇਰ ਮੀਟਰ ਲੱਗਦਾ ਹੁੰਦਾ ਸੀ। ਤੇ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ ਛੇ ਸੌ ਯੂਨਿਟ ਬਿਜਲੀ ਦਿੱਤੀ ਹੈ, ਕੋਈ ਉੱਥੇ ਵਿਤਕਰਾ ਨਹੀਂ, ਕੋਈ ਭੇਦਭਾਵ ਨਹੀਂ ਕਿ ਤੂੰ ਅਕਾਲੀ ਹੈ, ਕਾਂਗਰਸੀ ਹੈ ਜਾਂ ਕਿਹੜੀ ਜਾਤੀ ਨਾਲ ਹੈ ਜਾਂ ਆਮ ਆਦਮੀ ਪਾਰਟੀ ਨਾਲ, ਸਾਰੇ ਲੋਕਾਂ ਨੂੰ ਇਹ ਛੇ ਸੌ ਯੂਨਿਟ ਬਿਜਲੀ ਦਿੱਤੀ ਗਈ ਹੈ। ਠੀਕ ਹੈ, ਵੱਡਾ ਬੰਦਾ ਉਹਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜੇ ਅਸੀਂ ਛੋਟੇ ਪਰਿਵਾਰ ਹੁੰਦੇ ਆ ਜਿਨ੍ਹਾਂ ਦਾ ਗੁਜ਼ਾਰਾ ਬੜਾ ਔਖਾ ਹੈ, ਉਹਨਾਂ ਨੂੰ ਪੰਜ ਹਜ਼ਾਰ ਰੁਪਈਆ ਬਿੱਲ ਬਣਦਾ ਮਾਫ ਹੋ ਜਾਣਾ। ਅਸੀਂ ਆਪਣੇ ਘਰ ਦੀ ਕੋਈ ਨਾ ਕੋਈ ਗਰਜ ਉਹਦੇ ਨਾਲ ਸਾਰ ਸਕਦੇ ਹਾਂ, ਕੋਈ ਲੋੜ ਪੂਰੀ ਕਰ ਸਕਦੇ ਹਾਂ, ਵੱਡਾ ਸਹਾਰਾ ਬਣ ਜਾਂਦਾ ਹੈ। ਚਾਹੇ ਕਿਸੇ ਜਵਾਕ ਦੀ ਵਰਦੀ ਬਣਾ ਕੇ ਦੇਣੀ ਹੋਵੇ, ਫੀਸ ਭਰਨੀ ਹੋਵੇ, ਕੋਈ ਘਰ ਵਿੱਚ ਹੋਰ ਕਬੀਲਦਾਰੇ ਲਈ ਲੂਣ ਤੇਲ ਸਾਰਾ ਆਪਾਂ ਨੂੰ ਲੋੜਾਂ ਹੁੰਦੀਆਂ, ਉਹਦੇ ਵਾਸਤੇ ਕੰਮ ਆਉਂਦਾ ਹੈ। ਇਹ ਗੱਲ ਮੈਂ ਮੰਨਦਾ ਕਿ ਇੱਕ ਹਜ਼ਾਰ ਰੁਪਈਆ ਬੀਬੀਆਂ ਵਾਲਾ ਨਹੀਂ ਆ ਸਕਿਆ, ਉਹ ਵੀ ਛੇ ਸੱਤ ਮਹੀਨਿਆਂ ਤੱਕ ਅਗਲੇ ਬਜਟ ਤੱਕ ਉਹ ਵੀ ਆ ਜਾਊਗਾ। ਪਰ ਇਹ ਵੀ ਚਾਰ ਪੰਜ ਹਜ਼ਾਰ ਰੁਪਈਆ ਸਾਡੇ ਘਰਾਂ ਲਈ ਇੱਕ ਵੱਡੀ ਸਰਕਾਰ ਵੱਲੋਂ ਤੁਹਾਨੂੰ ਬਚਤ ਹੈ। ਦੂਸਰਾ ਵੇਖਿਆ ਤੁਸੀਂ ਪਿਛਲੇ ਸਾਲ ਜਦੋਂ ਪੰਜਵਾਂ ਸਾਲ ਚੜ੍ਹ ਜਾਂਦਾ ਸੀ ਤੇ ਉਦੋਂ ਨੌਕਰੀਆਂ ਕੱਢਦੇ ਸੀ, ਕਈ ਬੱਚੇ ਓਵਰ ਏਜ ਹੋ ਜਾਂਦੇ ਸੀ ਔਰ ਉਹਦੇ 'ਚ ਵੀ ਅਰਜ਼ੀਆਂ ਲੈ ਲੈਂਦੇ, ਇਮਤਿਹਾਨ ਹੋ ਜਾਂਦਾ, ਕੋਈ ਵਿਚਾਰਾ ਪਾਸ ਹੁੰਦਾ, ਕੋਈ ਨਾ, ਫੀਸਾਂ ਭਰੀਆਂ ਜਾਂਦੀਆਂ। ਔਰ ਬਿਆਲੀ ਹਜ਼ਾਰ ਤੋਂ ਵੱਧ ਨੌਕਰੀਆਂ ਪੰਜਾਬ ਦੀ ਸਰਕਾਰ ਨੇ ਦਿੱਤੀਆਂ, ਕੱਚੇ ਪੱਕੇ ਕੀਤੇ ਹੈ।
ਔਰ ਸ਼ੁਰੂਆਤ ਵਿੱਚ ਇਹ ਕੀਤਾ ਹੈ ਕਿ ਕੋਈ ਵੀ ਭੈਣ ਭਰਾ, ਕਿਸੇ ਦਾ ਪਰਿਵਾਰ ਦਾ ਜਾਂ ਕੋਈ ਬੱਚਾ, ਜਿਹੜੇ ਪਹਿਲਾਂ ਤੁਸੀਂ ਜਾਣਦੇ ਜੇ ਕਿਸੇ ਨੇ ਜੱਜ ਲੱਗਣਾ ਹੁੰਦਾ ਸੀ, ਕਰੋੜ ਰੁਪਈਆ ਆਮ ਹੀ ਚੱਲ ਜਾਂਦਾ ਸੀ ਜਾਂ ਡੀਐਸਪੀ ਲੱਗਣਾ ਸੀ। ਹੁਣ ਜੱਜ ਵੀ ਭਰਤੀ ਹੋਏ ਆ, ਡੀਐਸਪੀ ਵੀ ਹੋਏ ਆ, ਪੀਸੀਐਸ ਵੀ ਲੱਗੇ ਆ, ਡਾਕਟਰ ਵੀ ਲੱਗੇ ਆ, ਐਸਡੀਓ ਵੀ ਲੱਗੇ ਆ। ਸਤਿਕਾਰਯੋਗ ਭੈਣ ਭਰਾਓ, ਸ਼ਾਇਦ ਤੁਹਾਡੇ ਇਸ ਨਗਰ ਚੋਂ ਵੀ ਕੋਈ ਬੱਚਿਆਂ ਨੂੰ ਨੌਕਰੀ ਮਿਲੀ ਹੋਵੇ। ਮਿਲੀ ਹੈ ਜੀ ਕੋਈ ਦੋ ਚਾਰ? ਪਰ ਉਹਨਾਂ ਪਰਿਵਾਰਾਂ ਚੋਂ ਤੁਸੀਂ ਜਾ ਕੇ ਪੁੱਛ ਸਕਦੇ ਹੋ, ਕਿਸੇ ਨੇ ਕੋਈ ਕਹਿ ਸਕਦਾ ਵੀ ਬਿਨਾਂ ਫੀਸ ਤੋਂ ਇੱਕ ਰੁਪਈਆ ਵੀ ਲੱਗਿਆ ਹੋਵੇ ਜਾਂ ਕਿਸੇ ਮਿਨਿਸਟਰ ਦੇ ਰਿਸ਼ਤੇਦਾਰੀ ਕਰਕੇ ਉਹਨੂੰ ਨੌਕਰੀ ਮਿਲੇ। ਜਿਹਨੂੰ ਕਾਬਲੀਅਤ ਸੀ, ਉਹਨੂੰ ਉਹਦਾ, ਸਤਿਕਾਰਯੋਗ ਭੈਣ ਭਰਾਵੋ, ਹੱਕ ਮਿਲਿਆ। ਜਿੱਥੇ ਘਰ ਦੀ ਬਿਜਲੀ ਦੀ ਗੱਲ ਕਰਦੇ ਆ, ਉੱਥੇ ਖੇਤਾਂ ਵਾਲੀ ਦੀ।